ਮਾਨਯੋਗ ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਮਹਿਲਾ ਕਾਂਗਰਸ ਦੀ ਪ੍ਰਧਾਨ ਗੁਰਸ਼ਰਨ ਰੰਧਾਵਾ ਜੀ, ਨਾਗਰਾ ਸਾਹਿਬ, ਸਰਦਾਰ ਹਰਦਿਆਲ ਸਿੰਘ ਜੀ, ਸਿੱਧੂ ਸਾਹਿਬ, ਜੋਗਿੰਦਰਪਾਲ ਜੀ ਤੇ ਸਤਿਕਾਰਯੋਗ ਮੇਰੀਓ ਭੈਣੋ, ਅੱਜ ਬੀਬੀਓ ਖਲੋ ਜਾਓ, ਹੁਣ ਤੁਸੀਂ ਘਰ ਜਾ ਕੇ ਗੱਲਾਂ ਕਰਨੀਆਂ, ਅੱਜ ਚੁੱਪ ਰਹੋ। ਅੱਜ ਚੰਡੀਗੜ੍ਹ ਵਾਲਿਆਂ ਨੂੰ ਧੱਕ ਕੇ ਜਾਣਾ ਪਿੱਛੇ ਨੂੰ। ਜਿਹੜੀ ਪੁਲਿਸ ਹਮੇਸ਼ਾ ਅਤਿਆਚਾਰ ਕਰਦੀ ਆ, ਅੱਜ ਉਹਦਾ ਅਤਿਆਚਾਰ ਤੁਸੀਂ ਖਤਮ ਕਰਨ ਲਈ ਇੱਥੇ ਆਈਆਂ ਜੀ। ਅੱਜ ਗੱਲਾਂ ਕਰਨ ਦੀ, ਫੋਟੋ ਲਵਾਉਣ ਦੀ, ਇਹਦੇ 'ਚ ਆਪਾਂ ਥੋੜ੍ਹੀ ਜਿਹੀ ਕੋਸ਼ਿਸ਼ ਘੱਟ ਕਰੀਏ। ਅੱਜ ਪੰਜਾਬ ਨੂੰ ਕਿਸ ਦਿਸ਼ਾ ਵੱਲ ਚਲਾ ਗਿਆ ਪੰਜਾਬ, ਉਹ ਪੰਜਾਬ ਨੂੰ ਸਿੱਧੇ ਰਾਹ ਤੇ ਲੈ ਕੇ ਆਉਣ ਦੀ ਤੁਹਾਡੇ 'ਚ ਸ਼ਕਤੀ ਆ। ਅੱਜ ਮੈਨੂੰ ਤੁਹਾਡੇ 'ਚੋਂ ਬੈਠੀਆਂ 'ਚੋਂ ਮਾਈ ਭਾਗੋ ਦਿਸ ਰਹੀ ਆ, ਜਿਹਨੇ ਜਦੋਂ ਬੇਦਾਵਾ ਦੇ ਕੇ ਸਿੰਘ ਮੁੜੇ ਤੇ ਉਹਨੇ ਆ ਕੇ ਕਿਹਾ ਸੀ ਕਿ ਤੁਸੀਂ ਘਰ ਬੈਠੋ, ਅਸੀਂ ਆਪਣੇ ਗੁਰੂ ਦੇ ਨਾਲ ਸ਼ਹਾਦਤ ਦੇ ਕੇ ਆਈਆਂ ਆਵਾਂਗੀਆਂ। ਉਹ ਤੁਸੀਂ ਅੱਜ ਬੈਠੀਆਂ ਜੀ ਇੱਥੇ। ਰਾਣੀ ਝਾਂਸੀ, ਜਿਹੜਾ ਮਰਜ਼ੀ ਖਿਤਾਬ ਦੇ ਦਈਏ ਤੁਹਾਨੂੰ, ਪਰ ਜੋ ਤੁਸੀਂ ਆਪਣੇ ਪਰਿਵਾਰ ਲਈ ਤੇ ਆਪਣੇ ਦੇਸ਼ ਲਈ ਕਰਦੀਆਂ, ਉਹ ਕੋਈ ਨਹੀਂ ਕਰ ਸਕਦਾ। ਇੱਕ ਮਾਂ ਆਪਣੇ ਬੱਚੇ ਨੂੰ ਉਹਦੀ ਉਂਗਲ ਫੜ ਕੇ ਗੁਰਦੁਆਰੇ, ਮੰਦਰ, ਮਸਜਿਦ ਲੈ ਕੇ ਜਾਂਦੀ ਆ, ਬਾਪ ਕਦੀ ਨਹੀਂ ਗਿਆ। ਉਹ ਜਾ ਕੇ ਦੱਸਦੀ ਹੈ ਕਿ ਇੱਥੇ ਮੱਥਾ ਟੇਕੇਗਾ ਤੇ ਤੈਨੂੰ ਆਹ ਚੀਜ਼ ਮਿਲੇਗੀ, ਜੇ ਤੂੰ ਚੰਗਾ ਕੰਮ ਕਰੇਗਾ ਤੇ ਤੈਨੂੰ ਐਵੇਂ ਲੋਕ ਹੱਥਾਂ ਤੇ ਚੁੱਕਣਗੇ। ਤੇ ਜਿਹੜੀ ਮਾਂ ਆਪਣੇ ਬੱਚੇ ਨੂੰ ਗਲਤੀ ਕਰਕੇ ਆਵੇ ਤੇ ਉਹਨੂੰ ਗਲ ਨਾਲ ਲਾਉਂਦੀ ਹੈ, ਉਹ ਮਾਂ ਕਹਾਉਣ ਦੇ ਲਾਇਕ ਨਹੀਂ। ਉਹ ਜੇ ਦੱਸੇਗੀ ਕਿ ਮੇਰੇ ਪੁੱਤ ਨੇ ਗਲਤ ਕੰਮ ਕੀਤਾ, ਤੇ ਉਹ ਬੱਚਾ ਕਦੀ ਦੁਬਾਰਾ ਗਲਤ ਪਾਸੇ ਨਹੀਂ ਜਾਊ। ਮੈਂ ਇਹ ਕਸ ਕੇ ਇਹ ਕਰਕੇ ਗੱਲ ਕਹਿ ਰਿਹਾ ਤੁਹਾਨੂੰ, ਮੈਂ ਰਾਜੇ ਦਸਵੀਂ ਚੋਂ ਪਾਸ ਹੋਇਆ ਤੇ ਮੈਂ ਆਪਣੇ ਫਾਦਰ ਨੂੰ ਆਖਿਆ, ਮਿਨਿਸਟਰ ਸੀਗੇ, ਮੈਂ ਕਿਹਾ ਮੈਂ ਪਾਸ ਹੋਇਆ। ਕਹਿੰਦੇ ਕਿਹੜੀ ਕਲਾਸ 'ਚ ਸੀ? ਤੇ ਉਹਨੂੰ ਤੇ ਪਤਾ ਹੀ ਨਹੀਂ ਹੁੰਦਾ। ਇਹ ਵਾਕਿਆ ਜਿਹੜੀ ਰਾਜੇ ਨੇ ਗੱਲ ਕਹੀ, ਅੱਜ ਜੇ ਅਸੀਂ ਇੱਥੇ ਖੜੇ ਆ, ਅਸੀਂ ਆਪਣੀ ਮਾਂ ਕਰਕੇ ਖੜੇ ਆ। ਜੇ ਮਾਂ ਨੇ ਇਹ ਕੀਤਾ ਹੁੰਦਾ ਕਿ ਪੁੱਤ ਠੱਗੀ ਮਾਰੋ, ਤੇ ਸਾਡਾ ਅੱਜ ਕਿਸੇ ਨੇ ਨਾਂ ਨਹੀਂ ਸੀ ਲੈਣਾ। ਜਦੋਂ ਖੜਾ ਹੁੰਦਾ ਸਟੇਜ ਤੇ, ਮੈਨੂੰ ਆਪਣੀ ਮਾਂ ਦਾ ਅੱਜ ਵੀ ਨਾਂ, ਦੋ ਹਜ਼ਾਰ ਉੱਨੀ ਸੌ ਅਠਾਨਵੇਂ ਚੋਂ ਮੇਰੇ ਕੋਲ ਚਲੀ ਗਈ, ਅੱਜ ਵੀ ਮੇਰਾ ਮਨ ਭਰਦਾ ਕਿ ਮੈਂ ਆਪਣੀ ਮਾਂ ਨੂੰ ਸਭ ਤੋਂ ਵੱਧ ਪਿਆਰ ਕਰਦਾ ਸੀ ਆਪਣੇ ਘਰ 'ਚ ਤੇ ਆਪਣੀ ਮਾਂ ਨੂੰ ਕਰਦਾ ਸੀ। ਜਿਹੜਾ ਬੱਚਾ ਆਪਣੀ ਮਾਂ ਦੀ ਸੇਵਾ ਨਹੀਂ ਕਰਦਾ, ਉਹਦਾ ਗੁਰਦੁਆਰੇ 'ਚ ਵੀ ਮੱਥਾ ਟੇਕਣਾ ਕਦੀ ਸਵੀਕਾਰ ਨਹੀਂ ਜਾਊਗਾ।
ਕਿਤੇ ਚਲੇ ਜਾਓ, ਕਿਤੇ ਮੱਥਾ ਟੇਕ ਲਓ, ਕਦੀ ਨਹੀਂ ਬਾਬੇ ਨੇ ਉੱਠ ਕੇ ਕਿਹਾ। ਤੇ ਜਦੋਂ ਮਾਂ ਨੂੰ ਮੱਥਾ ਟੇਕੋ, ਕਹਿੰਦੀ ਪੁੱਤ ਸਿੰਘ ਨੂੰ ਸਾਰੇ ਦੁਨੀਆ ਦੀਆਂ ਖੁਸ਼ੀਆਂ ਮਿਲ ਜਾਣ। ਉਹ ਸਵਰਗ ਆ ਮਾਂ ਦੀ ਗੋਦੀ ਦਾ, ਮਾਂ ਦੇ ਪੈਰ ਦਾ ਉਹ ਸਵਰਗ ਆ। ਤੇ ਆਪਾਂ ਇੱਥੇ ਆਏ ਆ, ਇਹੋ ਜਿਹਾ ਮੁੱਖ ਮੰਤਰੀ ਮਿਲ ਗਿਆ ਜਿਹਨੇ ਨਾ ਮਾਂ ਦੀ ਇੱਜ਼ਤ ਕੀਤੀ ਤੇ ਨਾ ਪਿਓ ਦੀ ਕੀਤੀ ਤੇ ਨਾ ਪੁੱਤ ਦੀ ਕੀਤੀ ਤੇ ਨਾ ਧੀ ਦੀ ਇੱਜ਼ਤ ਕੀਤੀ। ਇਹੋ ਜਿਹੇ ਮੁੱਖ ਮੰਤਰੀ ਨੂੰ ਤੁਸੀਂ ਅੱਜ ਠੀਕ ਕਰਨ ਆਈਆਂ ਜੇ। ਜੇ ਪੰਜਾਬ ਨੂੰ ਸਿੱਧੇ ਰਾਹ ਤੇ ਲੈ ਕੇ ਜਾਣਾ ਤੇ ਗੁਰਸ਼ਰਨ, ਮੈਂ ਤੈਨੂੰ ਵਧਾਈ ਦੇਣਾ। ਮੇਰੀਓ ਭੈਣੋ, ਤੁਹਾਨੂੰ ਮੈਂ ਵਧਾਈ ਦੇਣਾ। ਮੈਂ ਬੜੀ ਦੇਰ ਤੋਂ ਵੇਖਦਾ ਆਇਆ, ਜਿੰਨੀਆਂ ਤੁਸੀਂ ਅੱਜ ਆਈਆਂ ਜੇ, ਇੰਨੀਆਂ ਕਦੀ ਕਾਂਗਰਸ ਦੀ ਮੀਟਿੰਗ 'ਚ ਕੋਈ ਨਹੀਂ ਪਹੁੰਚੀ। ਅੱਜ ਤੁਸੀਂ ਸਾਨੂੰ ਵੀ ਪਿੱਛੇ, ਅਸੀਂ ਵੀ ਕਰਦੇ ਰਹੇ ਇੱਥੇ ਬੈਠੇ, ਤੁਹਾਡੇ ਜਦੋਂ ਉੱਠੀ ਕੋਈ ਨਹੀਂ, ਤੇ ਜਦੋਂ ਅਸੀਂ ਆਪਣੇ ਕਰਦੇ ਸਾਡੇ 'ਚ ਬਹਿੰਦਾ ਕੋਈ ਨਹੀਂ। ਤੇ ਜੇ ਡਿਸਪਲਿਨ, ਮੈਂ ਇਹ ਕਰਕੇ ਤੁਹਾਨੂੰ ਗੱਲ ਕਹਿ ਰਿਹਾ ਕਿ ਡਿਸਪਲਿਨ ਵੀ ਤੁਹਾਡੇ 'ਚ ਆ। ਤੇ ਵਾਕਿਆ ਰਾਜੇ ਨੇ ਜਿਹੜੀ ਗੱਲ ਕਹੀ ਆ, ਇਹ ਫੋਟੋ ਲਵਾਉਣ ਨਾਲ ਨਹੀਂ ਜੇ ਟਿਕਟਾਂ ਮਿਲਦੀਆਂ, ਕੰਮ ਕਰਕੇ ਟਿਕਟਾਂ ਮਿਲਦੀਆਂ ਜੀ। ਜਿਹੜੇ ਫੋਟੋਆਂ ਲਵਾਉਂਦੇ ਨੇ, ਜਿਹੜੇ ਪਾਰਟੀਆਂ ਬਦਲਦੇ ਨੇ, ਜਿਹੜੇ ਅੱਜ ਪਤਾ ਨਹੀਂ ਤੇ ਕੱਲ ਕਿੱਥੇ ਨੇ, ਉਹ ਕਾਂਗਰਸ ਨੂੰ ਖਾਣ ਲਈ ਆਉਂਦੇ ਨੇ, ਕਾਂਗਰਸ ਨੂੰ ਦੇਣ ਲਈ ਨਹੀਂ ਆਉਂਦੇ। ਆ ਜਿਹੜੀਆਂ ਤੁਸੀਂ ਬੈਠੀਆਂ ਜੇ, ਇਹ ਕਾਂਗਰਸ ਨੂੰ ਦੇਣ ਲਈ ਆਈਆਂ ਨੇ, ਕਾਂਗਰਸ ਕੋਲੋਂ ਲੈਣ ਲਈ ਕੁਛ ਨਹੀਂ ਆਈਆਂ। ਜਿਸ ਜਿਸ ਪਾਰਟੀ ਦੇ ਨਾਲ ਬੀਬੀਆਂ ਚੱਲ ਪੈਣ, ਉਹ ਕਦੀ ਪਾਰਟੀ ਫੇਲ ਨਹੀਂ ਹੁੰਦੀ।
ਜ਼ਿੰਦਾਬਾਦ।
ਤੇ ਅੱਜ ਜਿਸ ਤਰੀਕੇ ਦੇ ਨਾਲ ਤੁਸੀਂ ਆਈਆਂ ਜੇ, ਇਸ ਸਰਕਾਰ ਦੀ ਤੁਸੀਂ ਅੱਜ ਜੜ੍ਹਾਂ ਪੁੱਟ ਕੇ ਜਾਓਗੇ ਕਿ ਇਹੋ ਜਿਹਾ ਇਹੋ ਜਿਹਾ ਮੁੱਖ ਮੰਤਰੀ ਜਿਹਦਾ ਨਾ ਦਿਮਾਗ ਆ, ਜਿਹਦੀਆਂ ਜਿਹਦੀਆਂ ਲੱਤਾਂ 'ਚ ਦਮ ਨਹੀਂ, ਜਿਹਦੀ ਕਲਮ 'ਚ ਦਮ ਨਹੀਂ, ਅੱਜ ਮੇਰੀਆਂ ਭੈਣਾਂ ਇਹੋ ਜਿਹਾ ਮੁੱਖ ਮੰਤਰੀ, ਜਿਸ ਮੁੱਖ ਮੰਤਰੀ ਨੂੰ ਆਪਾਂ ਯਾਦ ਕਰਦੇ ਹਾਂ, ਸਰਦਾਰ ਪ੍ਰਤਾਪ ਸਿੰਘ ਕੈਰੋਂ, ਪੰਜਾਬ ਦਾ ਨਿਰਮਾਤਾ ਸੀ, ਤੇ ਇਹ ਆਣ ਕੇ ਪੰਜਾਬ ਦਾ ਵਿਨਾਸ਼ ਕਰਨ ਲਈ ਮੁੱਖ ਮੰਤਰੀ ਬੈਠਾ। ਇਹ ਤੁਸੀਂ ਕਹਿੰਦੇ ਹੋ ਹਜ਼ਾਰ ਰੁਪਈਆ, ਇਹਨੇ ਪਤਾ ਨਹੀਂ ਉਸ ਦਿਨ ਪੈਗ ਲਾਇਆ ਸੀ ਕਿ ਕੀ ਕੀਤਾ ਸੀ, ਕਹਿੰਦਾ ਮੈਂ ਸੋਚਦਾ ਹਜ਼ਾਰ ਰੁਪਈਆ ਨਹੀਂ ਦੇਣਾ, ਹੁਣ ਮੈਂ ਭੈਣੋ ਗਿਆਰਾਂ ਸੌ ਦਵਾਂ, ਪਤਾ ਨਹੀਂ ਕਿਹੜੀ ਭੈਣ ਨੂੰ ਪੁੱਛ ਕੇ ਇਹਨੇ ਅਨਾਉਂਸ ਕਰ ਦਿੱਤਾ।
ਇੱਕ ਚੀਜ਼ ਤੇ ਜ਼ਰੂਰ ਭੈਣੋ, ਤੁਸੀਂ ਵੀ ਗਲਤੀਆਂ ਕੀਤੀਆਂ, ਤੁਸੀਂ ਤਾਂ ਨਹੀਂ ਕੀਤੀਆਂ, ਮੈਂ ਦੂਜੀਆਂ ਭੈਣਾਂ ਨੂੰ ਕਹਿਣਾ ਕਿ ਇਹੋ ਜਿਹੀ ਗਵਰਨਮੈਂਟ ਲੈ ਕੇ ਆਈਆਂ ਜਿਸ ਗਵਰਨਮੈਂਟ ਨੇ ਪੰਜਾਬ ਦਾ ਨਾਸ ਪੁੱਟ ਕੇ ਰੱਖਤਾ, ਬੱਚਿਆਂ ਨੂੰ ਨਸ਼ਿਆਂ 'ਚ ਡੋਬ ਦਿੱਤਾ। ਅੱਜ ਕੋਈ ਮਾਂ ਜਦੋਂ ਤੱਕ ਬੱਚਾ ਘਰ ਨਹੀਂ ਆਉਂਦਾ ਤਾਂ ਬਾਹਰ ਗੇਟ ਵੱਲ ਵੇਖਦੀ ਰਹਿੰਦੀ ਹੈ, ਬੂਹੇ ਵੱਲ ਵੇਖਦੀ ਹੈ ਕਿ ਮੇਰਾ ਪੁੱਤ ਕਿਤੇ ਨਸ਼ੇ 'ਚ ਨਹੀਂ ਡੱਕ ਕੇ ਆ ਗਿਆ। ਮਾਂ ਨੂੰ ਇਹ ਫਿਕਰ ਲੱਗਾ ਹੁੰਦਾ ਕਿ ਪੁੱਤ ਅਜੇ ਤੱਕ ਘਰ ਨਹੀਂ ਵੜਿਆ, ਕਿਤੇ ਗੈਂਗਸਟਰਾਂ ਦੇ ਨਾਲ ਤੇ ਨਹੀਂ ਰਲ ਗਿਆ। ਭੈਣ ਵੇਖਦੀ ਆ ਕਿ ਜੇ ਗੈਂਗਸਟਰਾਂ ਨਾਲ ਇਹ ਰਲ ਗਿਆ ਤੇ ਮੈਂ ਰੱਖੜੀ ਕਿਹਨੂੰ ਬੰਨੂ। ਇਹ ਪੰਜਾਬ ਦੀ ਸੋਚ ਬਦਲ ਕੇ ਇਹਨਾਂ ਆਮ ਆਦਮੀ ਪਾਰਟੀ ਨੇ ਰੱਖ ਦਿੱਤੀ। ਇਸ ਆਮ ਆਮ ਆਦਮੀ ਪਾਰਟੀ ਨੇ ਜਿਹੜਾ ਕਿਹਾ ਸੀ ਕਿ ਅਸੀਂ ਆਮ ਲੋਕਾਂ ਵਰਗੇ ਹੋਵਾਂਗੇ, ਇਹ ਆਮ ਨਹੀਂ, ਇਹ ਖਾਸ ਤੋਂ ਵੀ ਉੱਪਰ ਹੋ ਗਏ ਨੇ। ਇੱਕ ਦਿੱਲੀ ਦਾ ਹਾਰਿਆ ਐਮਐਲਏ, ਝੂਠ ਬੋਲਣ ਵਾਲਾ ਕੇਜਰੀਵਾਲ, ਅੱਜ ਪੰਜਾਬ 'ਚ ਨੀਂਹ ਪੱਥਰਾਂ ਤੇ ਆਪਣੇ ਨਾਂ ਲਿਖਾਉਂਦਾ ਫਿਰਦਾ, ਉਹਨੂੰ ਸ਼ਰਮ ਆਉਣੀ ਚਾਹੀਦੀ ਆ। ਇਹੋ ਹੀ ਮੁੱਖ ਮੰਤਰੀ ਕਹਿੰਦਾ ਸੀ ਕਿ ਕੋਈ ਬਿਲਡਿੰਗ ਬਣੇਗੀ ਤੇ ਉਹਦੇ ਤੇ ਰਾਜ ਮਿਸਤਰੀ ਦਾ ਨਾਂ ਲਿਖਿਆ ਜਾਏ। ਕੀ ਗੱਲ, ਇਹ ਕੇਜਰੀਵਾਲ ਉੱਥੇ ਇੱਟਾਂ ਲਾਉਂਦਾ, ਇਹਦਾ ਨਾਂ ਲਿਖ ਰਿਹਾ ਤੂੰ?
ਕੇਜਰੀਵਾਲ ਸ਼ਰਮ ਕਰੋ, ਕੇਜਰੀਵਾਲ ਸ਼ਰਮ ਕਰੋ।
ਦਿੱਲੀ ਦਿੱਲੀ ਦੇ ਵਿੱਚ ਇਹਨੂੰ ਮੂੰਹ ਦੀ ਖਾਣੀ ਪਈ। ਇਹਨੇ ਕਿਹਾ ਸੀ ਕਿ ਜੇ ਮੈਂ ਇਮਾਨਦਾਰ ਹਾਂ ਤਾਂ ਮੈਨੂੰ ਵੋਟਾਂ ਪਾਓ। ਦਿੱਲੀ ਵਾਲਿਆਂ ਕਿਹਾ ਕਿ ਤੇਰੇ ਵਰਗਾ ਬੇਈਮਾਨ ਤੇ ਤੇਰੇ ਵਰਗਾ ਮੱਕਾਰ ਕੋਈ ਨਹੀਂ। ਦਿੱਲੀ ਨੇ ਇਹਨੂੰ ਉੱਥੋਂ ਕੁੱਟ ਕੇ ਭੇਜਿਆ। ਤੇ ਪੰਜਾਬ ਭੈਣੋ ਮੇਰੀਓ, ਜਦੋਂ ਪੰਜਾਬੀ ਲੈ ਕੇ ਆਉਂਦੇ ਨੇ ਤੇ ਹਾਥੀ ਘੋੜਿਆਂ ਤੇ ਨਗਾਰੇ ਵਜਾਉਂਦੇ ਲਿਆਉਂਦੇ ਨੇ ਤੇ ਭੈਣਾਂ ਵੀ ਉੱਤੇ ਫੁੱਲ ਸੁੱਟਦੀਆਂ ਹੁੰਦੀਆਂ, ਤੇ ਜਦੋਂ ਘਰੋਂ ਕੱਢਦੇ ਨੇ ਤੇ ਉਦੋਂ ਗਧੇ ਤੇ ਚੜਾ ਕੇ ਕੱਢਦੇ ਨੇ। ਇਹਨਾਂ ਦੀ ਵਾਰੀ ਆ ਗਈ ਆ, ਪੰਜਾਬ ਖਤਮ ਕਰ ਦਿੱਤਾ। ਸੋ ਅੱਜ ਤੁਹਾਨੂੰ ਮੈਂ ਭੈਣਾਂ ਨੂੰ ਵਧਾਈ ਦਿੰਦਾ ਕਿ ਤੁਸੀਂ ਜਿਸ ਜੋਸ਼ ਦੇ ਨਾਲ ਆਈਆਂ ਜੇ, ਇਹ ਤੁਸੀਂ ਇੱਕ ਇੱਕ ਨਹੀਂ ਆਈ, ਇਹ ਪੂਰਾ ਪੂਰਾ ਪਿੰਡ ਤੁਹਾਡੇ ਨਾਲ ਆਇਆ ਅੱਜ। ਇਹੋ ਜਾ ਕੇ ਤੁਸੀਂ ਪ੍ਰਚਾਰ ਕਰਨਾ, ਮੈਂ ਨਾਅਰਾ ਲਾਉਂਗਾ ਤੇ ਉਹਦੀ ਕੰਧ ਹਿੱਲਣੀ ਚਾਹੀਦੀ ਆ ਕੇਜਰੀਵਾਲ ਦੀ ਦਿੱਲੀ ਤੋਂ, ਤੇ ਇੱਥੋਂ ਇਹ ਜਿਹੜਾ ਮੁੱਖ ਮੰਤਰੀ ਨਸ਼ੇ ਵਿੱਚ ਰਹਿੰਦਾ ਇਹਨੂੰ ਪਤਾ ਲੱਗਣਾ ਚਾਹੀਦਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਜੈ ਹਿੰਦ।